ਆਈ ਬੇਸਿਕਲੀ ਅੱਜ ਨਾਲ ਮੱਧ ਨਗਰ ਵੀ ਤੇ ਸਾਡਾ ਜਿਹੜਾ ਫੋਕਸ ਹੈ 26 ਜਨਵਰੀ ਹੀ ਹੈਗਾ ਇਹਦੇ ਮੱਦੇ ਨਜ਼ਰ ਅਸੀਂ ਜਿਹੜਾ ਵਾ ਚੈਕਿੰਗ ਕਰ ਰਹੇ ਹਾਂ ਅਰੇ ਕਿਹਾ ਦਾ ਜਿਹੜਾ ਆਪਕੋ ਦੇਖਣ ਨੂੰ ਮਿਲ ਰਿਹਾ ਹੈ ਕਿ ਕਿ ਅੱਗੇ ਫੋਟੋਆਂ ਦੇਖਦੇ ਆ ਕਿ ਜਦੋਂ ਆਪਾਂ ਉਹ ਫਾਜ਼ੀਲਾ ਆਇਆ ਪ੍ਰੈਸਰ ਤੇ ਕਿਤੇ ਕੋਈ ਕੋਈ ਕੁੱਤਾ ਨਹੀਂ ਆਇਆ ਨਹੀਂ ਨਹੀਂ ਇਹ ਨੂੰ ਕੋਈ ਅਗੀ ਬਟ ਚੈੱਕ ਵਗੈਰਾ ਵਾਏ ਅੱਜ ਸਪੈਸ਼ਲੀ ਬਸ ਸਟੈਂਡ ਨੂੰ ਮੁੱਖ ਰੱਖ ਕੇ ਬੱਸਾਂ ਦੀ ਚੈੱਕਿੰਗ ਵੇ ਬੱਸਾਂ ਦੇ ਅੰਦਰ ਬੈਠੇ ਨੇ ਉਹਨਾਂ ਦੇ ਜਿਨ੍ਹਾਂ ਨੂੰ ਲੱਗਦਾ ਕੋਈ ਚੱਕੀ ਜਾਂ ਕਰਦਾ ਉਹਨਾਂ ਦੀ ਬੈਗ ਵਗੈਰਾ ਤੇ ਬਾਕੀ ਸਾਰੀ ਚੈੱਕ ਕਰਦੇ ਸਾਬ ਜੇ ਤੁਸੀਂ ਦੇਖਦੇ ਤੇ ਚਾਹੁੰਦਾ ਵਾ ਕਿ ਕੁਝ ਲੋਕਾਂ ਦਾ ਧਿਆਨ ਖੜੇ ਤੇ ਨਿਕਾਸ ਹੋਵੇ ਇਹ ਅਰਵਾਜ ਲਿਖਦੇ ਆ ਉਹ ਦਰਵਾਜੇ ਨਹੀਂ ਵਾਰਨਿੰਗ ਤੇ ਇਧਰ ਦੇਖ ਕੇ ਸਿੱਧਾ ਵਾਰਨਿੰਗ ਆ ਜੀ ਅਸੀਂ ਖੜੇ ਆ ਨਾਕਾ ਸਾਡੇ ਲੱਗੋ ਜੀ ਕੋਈ ਵੀ ਜਾਏਗਾ ਤੇ ਜੋ ਵੀ ਐਸ ਪਰਲਾ ਮੈਕਸਮਮ ਤਾਰੀਬੰਦੀ ਕਰਾਂਗੇ ਅਰੇ ਟ੍ਰੈਫਿਕ ਡਿਪਟੀ ਕਾਲਕੀਏ ਸ਼ਾਇਦ ਟ੍ਰੈਫਿਕ ਇਸ ਪਸਿਆਂ ਬਹੁਤ ਪੀਰੇ ਵੇ ਫਲਦਵਾ ਜਿਹੜੇ ਹੋਰ ਨੇ ਉਹਨਾਂ ਨੂੰ ਬਣਾ ਕੇ ਅੱਗੇ ਨੇ ਜਿਹਨੇ ਇਸ ਵੀ ਐਕਸ਼ਨ ਨੂੰ ਦੇ ਬੰਦ ਕਰੂਗੀ। ਇਸ ਕਲਾਸ ਦੇ ਤੱਕ ਦਾ ਪੀਸ ਦਾ ਸਵਾਲ ਹੈ ਜੀ ਉੱਥੋਂ ਤੇ ਚਲੋ ਅਸੀਂ ਕਰਤਾ ਕਿ ਬਟ ਟ੍ਰੈਫਿਕ ਵੀ ਸਮੱਸਿਆ ਜਿਹੜੀ ਇਕੱਲੀ ਪੁਲਿਸ ਦੀ ਨਹੀਂ ਹੈ। ਲੋਨ ਨੂੰ ਲਗਾ ਉੱਤੇ ਬਾਕੀ ਵੀ ਇੱਕ ਕਮੇਟੀ ਐ ਇਨਕੋਰਜਮੈਂਟ ਹੋਈ ਐ। ਕੋਈ ਨਾ ਕੋਈ ਉਹ ਸਾਰਾ ਰਾਂ ਉਹਨਾਂ ਦਾ ਬਾਕੀ ਡਿਪਾਰਟਮੈਂਟ ਨਾਲ ਵੀ ਮਿਲ ਕੇ ਬਹਿ ਕੇ ਉਹਦਾ ਕਹਾਂਗੇ ਫੋਰਸ ਤੇ ਇੰਨੀ ਸਾਡ ਤੇ ਹੈ ਸਫੀਸ਼ੀਐਂਟ ਹੀ ਨਾ ਆਉਂਦੀ ਐ। ਅੱਛਾ। ਸਪੈਸ਼ਲ ਕਿ ਆ ਕਿ ਉਹ ਕਿੰਨਾ ਕਰਦਾ ਹੀ। ਇਹ ਨਸ਼ੇ ਤੇ 0 ਡਾਲਰ ਸਾਬ ਦੀ ਸ਼ੁਰੂ ਤੋਂ ਲੈ ਕੇ ਹੁਣ ਲਾ ਕਰ ਜੇ ਵੀ ਇੱਥੇ ਸਾਡੇ ਬਕਾਇਦਾ ਮੀਟਿੰਗਸ ਵੀ ਹੋ ਰਹੀਆਂ ਨੇ ਸੰਪਰਕ ਪ੍ਰੋਗਰਾਮ ਦੇ ਤਹਿਤ ਇਸ ਤੋਂ ਇਲਾਵਾ ਜੇ ਕੋਈ ਸਾਨੂੰ ਲੱਗਦਾ ਵਾ ਤੋਂ ਉਹਦੇ ਖਿਲਾਫ ਉਸ ਏਰੀਏ ਦੀ ਰਿਸਰਚ ਕਰਦੇ ਆ ਜੀ ਤੇ ਜਿਹੜਾ ਸ਼ੱਕੀ ਲੱਗਦਾ ਉਹਨੂੰ ਵੀ ਚੈੱਕ ਕਰਦੇ ਬਿਲਕੁਲ ਹੀ ਸੰਦੇਸ਼ ਤੇ ਇਹੀ ਆ ਜੀ ਕੋਈ ਵੀ ਤੁਹਾਡਾ ਕੋਈ ਲਵਾਰਸ ਕੋਈ ਅਗਾਵਾ ਤੋ ਬੈਗ ਵਗੈਰਾ ਜਦੋਂ ਤਾਂ ਜੋ ਬੱਸ ਸਟੈਂਡ ਐਕਾ ਤੋਂ ਤੁਹਾਨੂੰ ਮਿਲਦਾ ਇਸ ਤੋਂ ਇਲਾਵਾ ਜਿੱਥੇ ਰਹਿੰਦੇ ਆ ਰੈਸ਼ੀ ਇਲਾਕੇ ਦੇ ਕੋਈ ਲੱਗਦਾ ਹੈ ਕਿ ਕੋਈ ਉਪਰਾ ਬੰਦਾ ਰਹਿ ਰਿਹਾ ਜਾਂ ਜਿਸ ਤੋਂ ਕੋਈ ਕਿਸੇ ਸ਼ੱਕ ਕੋਲ ਤੁਰੰਤ ਜਿਹੜੀ ਫਲਾਹ ਦੇ ਇਸ ਤੋਂ ਇਲਾਵਾ ਕਿੰਨੇ ਵੀ ਲੋਕਾਂ ਨੇ ਆਪਣੇ ਪ੍ਰਾਇਦਰ ਰੱਖ ਗਏ ਉਹਨਾਂ ਨੂੰ ਵੀ ਪੀਲ ਹੈ ਕਿ ਆਪਣੇ ਪ੍ਰਾਇਦਰਾਂ ਦੀ ਅਧਾਰ ਕਾਰਡ ਵਗੈਰਾ ਸਾਨੂੰ ਦੇਖ ਤੱਕ ਉਹਨਾਂ ਨੂੰ ਵੈਰੀਫਾਈ ਕਰਾ ਲਈਏ ਦੇਖੋ ਜੇ ਐਮ ਅੱਜ ਐਮ ਨੂੰ ਦੇਖੀਏ ਤੇ ਬਾਸਟੇਲੇ ਬੁੱਕੇ ਸਤੇ ਪ੍ਰਾਇਦਰ ਦਾ 1000 ਬੋਲੋ ਦੋ ਦੋ ਚੱਲਦੀ ਆ ਹਾਂ ਜੀ ਆਵਾਜ਼ ਨਹੀਂ ਆਉਂਦੀ ਜੀ ਆਫਿਸ ਦੇ ਖੇਰੇ ਜੀ ਸੁਸ਼ੇਨਾਇਕ ਨੇ ਦੇਖੀਂ ਬਾਅਦ ਰੱਖਿਆ ਉਹਦਾ ਨਾਮ ਰਿਕਾਰਡ ਜੁਮਾ ਕਰੇ ਨਹੀਂ ਬਿਲਕੁਲ ਬਿਲਕੁਲ ਇਹ ਤੇ ਇਹ ਤੇ ਹੈ ਜੀ ਜਿੰਨੇ ਵੀ ਆਪਣੇ ਘਰ ਚ ਤੇ ਨੂੰ ਰੱਖਣਾ ਆ ਉਹਦਾ ਉਹਦਾ ਪ੍ਰੂਫ ਵਗੈਰਾ ਸਾਨੂੰ ਦੇਣ ਤਾਂ ਕਿ ਅਸੀਂ ਜਿੱਥੋਂ ਆਏ ਆ ਉੱਥੋਂ ਅਸੀਂ ਉਹਦਾ ਵੈਰੀਫਿਕੇਸ਼ਨ ਕਰ ਸਕੀਏ